ਕਿਸਾਨ ਯੂਨੀਅਨ ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ। ਯਾਰ, ਜਾਣ ਕਿਉਂ ਨਹੀਂ?
ਕਿਸਾਨ ਜਿਹੜਾ ਵਿਰੋਧ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿਸਾਨ ਸ਼ਰੇਆਮ ਵਿਰੋਧ ਕਰ ਰਹੇ ਆ। ਪੁਲਿਸ ਦੇ ਨਾਲ ਆਹ ਝਪਟਾਂ ਹੋ ਰਹੀਆਂ ਕਿਸਾਨਾਂ ਦੀਆਂ।
ਇਹਨੂੰ ਅੰਦਰ ਲਿਆਓ, ਪਰਚੇ ਦਿਓ ਸਾਡੇ। ਯਾਰ, ਬੜਾ ਹੀ ਕੋਈ ਗੱਲ ਆ ਯਾਰ। ਯਾਰ, ਪਰਚੇ ਬਣਾਓ। ਜਗ੍ਹਾ ਨਹੀਂ ਲੈਣੀ ਯਾਰ। ਯਾਰ, ਐ ਵਿਰੋਧ ਕਿਵੇਂ ਕਰੋਗੇ ਤੁਸੀਂ ਬਈ? ਰੋਡ ਤੇ ਖੜਾਂਗੇ, ਰੋਡ ਤੇ। ਰੋਡ ਤੇ ਖੜਾਂਗੇ, ਰੋਡ ਤੇ ਖੜਾਂਗੇ।
ਮੇਰੀ ਜ਼ਿੰਮੇਵਾਰੀ ਯਾਰ, ਇੱਕ ਮਿੰਟ ਤਾਂ ਮੇਰੀ
ਅਸੀਂ ਰੋਡ ਤੇ, ਅਸੀਂ ਵਿਰੋਧ ਕਰਨਾ।
ਤੁਹਾਨੂੰ ਜਗ੍ਹਾ ਦਵਾ ਦੂੰ, ਮੈਨੂੰ ਇੱਕ ਮਿੰਟ।
ਕੀ ਕਰ ਰਹੇ ਹੋ?
ਮੈਂ ਕਿਹਾ ਉਹਨਾਂ ਡਿਸਾਈਡ ਕੀਤਾ, ਜੋ ਕਰਨਾ ਆਪੇ ਕਰ ਲੈਣਗੇ।
ਅਸੀਂ ਤਾਂ ਪਹਿਲੇ ਢਿੱਲੋਂ ਸਾਹਿਬ ਤੁਹਾਨੂੰ ਆਹ ਵਾਲੀ ਗੱਲ ਕਹਿ ਦਿੱਤੀ।
ਕੋਈ ਬੰਦਾ ਨਹੀਂ ਕਰੂਗਾ, ਇਹ ਸਵਾਲ ਜਵਾਬ ਕਰਨੇ।
ਹਾਂ, ਹਾਂ, ਲੈ ਕੇ ਜਾਓ। ਲੈ ਕੇ ਜਾਓ, ਕੋਈ ਗੱਲ ਨਹੀਂ। ਅਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੇ। ਜੇ ਤੁਸੀਂ ਐਂ ਡਰਾਉਂਦੇ ਹੋ ਨਾ ਵੀ ਯਾਰ ਇਹ ਥਾਣਿਆਂ ਤੋਂ ਡਰਦੇ ਆ, ਜੇਲ੍ਹਾਂ ਤੋਂ ਡਰਦੇ ਆ, ਕਚਹਿਰੀਆਂ ਤੋਂ ਡਰਦੇ ਆ, ਉਹਨਾਂ ਤੋਂ ਨਹੀਂ ਡਰਦੇ।
ਮਰਜ਼ੀ ਲੈ ਜਾਓ। ਕੋਈ ਵੀ ਨਹੀਂ ਹੈ ਇੱਥੇ, ਕੋਈ ਚੱਕਰ ਨਹੀਂ। ਦੋਵੇਂ ਪਾਸੇ ਹੀ ਆਏ। ਅਸੀਂ ਵੀ ਕਿਸਾਨ ਹੀ ਆ, ਤੁਸੀਂ ਵੀ ਕਿਸਾਨ ਹੀ ਹੋ। ਇਕੱਲੇ ਤੁਸੀਂ ਨਹੀਂ ਹੋ, ਇਕੱਲਾ ਤੁਹਾਡਾ।
ਯਾਰ, ਫਤਿਹ ਸਿੰਘ ਜੀ, ਲੈ ਕੇ ਜਾਓ ਬਾਈ ਜੀ। ਹਾਂ। ਲੈ ਕੇ ਜਾਓ।
ਆਪਾਂ ਹੀ ਚੱਕਣੀ, ਫਿਰ ਤੁਸੀਂ ਕਰੋ।
ਯਾਰ,
ਬਾਈ ਜੀ, ਇਹ ਡਰਾਉਂਦੇ ਆ, ਉੱਥੇ ਵੀ ਡਰਾਉਂਦੇ ਆ, ਅੱਜ ਵੀ ਡਰਾਉਂਦੇ ਆ।
ਅਸੀਂ ਤਾਂ ਡਰਾਏ ਨਹੀਂ ਕਿਸੇ ਨੂੰ, ਅਸੀਂ ਕੀ ਕਿਹਾ?
ਡਰਾ ਤਾਂ ਰਹੇ ਹੋ।
ਅਸੀਂ ਕਿਹਾ ਹੀ ਨਹੀਂ ਤੁਹਾਨੂੰ ਕੁਛ।
ਕੋਈ ਤਾਂ ਨਹੀਂ ਆਊਗਾ, ਟਰੈਕਟਰ ਨਹੀਂ ਆਊਗਾ, ਇਹ ਨਹੀਂ ਆਊਗਾ, ਇਹ ਕੀ ਹੋਇਆ ਯਾਰ?
ਸੈਂਟਰ ਸਰਕਾਰ, ਬੀਜੇਪੀ ਸਰਕਾਰ, ਸੈਂਟਰ ਸਰਕਾਰ, ਭਾਜਪਾ ਦੀ ਸਰਕਾਰ।
ਇੱਕ ਅੰਦੋਲਨ ਚੱਲਿਆ ਤੇ ਉਸ ਦੇ ਵਿੱਚ ਜੋ ਉਸ ਸਮੇਂ ਦੀ ਸਰਕਾਰ, ਮੋਦੀ ਸਰਕਾਰ ਸੀ, ਜੋ ਕੁਝ ਮੰਗਾਂ ਅਧੂਰੀਆਂ ਰਹਿ ਗਈਆਂ ਸਨ, ਜਿਨ੍ਹਾਂ ਨੂੰ ਲਾਗੂ ਨਹੀਂ ਕੀਤਾ ਗਿਆ ਸੀ, ਉਹ ਸਰਕਾਰ ਨੇ ਉਹ ਮੰਗਾਂ ਮੰਨ ਲਈਆਂ ਸਨ। ਉਹਨਾਂ ਨੂੰ ਲਾਗੂ ਕਰਾਉਣ ਦੀ ਖਾਤਰ ਪਿਛਲੀ ਜੋ 13 ਤਰੀਕ ਸੀ, ਉਸ ਨੂੰ ਇੱਕ ਅੰਦੋਲਨ ਦੇ ਰੂਪ ਵਿੱਚ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ ਗਿਆ। ਤਾਂ ਉਸ ਸਮੇਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ। ਰੋਕਿਆ ਹੀ ਨਹੀਂ ਗਿਆ, ਉਹਨਾਂ ਤੇ ਬਹੁਤ ਤਸ਼ੱਦਦ ਕੀਤਾ।
ਕਾਰਨਾਮੇ ਦੱਸਣ
ਬਾਈ ਜੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਨਾਲ ਪ੍ਰਦਰਸ਼ਨਕਾਰੀਆਂ ਨਾਲ ਇੱਕ ਵੀ ਬੀਬੀ ਹੈ ਨਹੀਂ, ਤੇ ਆਹ ਜਿਹੜੀਆਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਸਾਡੇ ਅੱਗੇ ਲਾਈਆਂ ਗਈਆਂ, ਇਹ ਬਿਲਕੁਲ ਪ੍ਰਸ਼ਾਸਨ ਦੀ ਬਹੁਤ ਮਾੜੀ ਹਰਕਤ ਹੈ।
ਚਲਾਕੀ ਹੈ।
ਇਹ ਚਲਾਕੀ ਹੈ ਸਾਡੇ ਨਾਲ। ਜਿਹੜੀਆਂ ਬੀਬੀਆਂ ਸਾਡੀਆਂ ਭੈਣਾਂ ਹੈ, ਅਸੀਂ ਬਾਬੇ ਨਾਨਕ ਨੇ ਜਿਤ ਜੰਮੈ ਰਾਜਾਨ ਕਹਿ ਕੇ ਬੀਬੀਆਂ ਨੂੰ ਮਾਨ ਸਨਮਾਨ ਦਿੱਤਾ ਹੈ ਤੇ ਸਾਡੇ ਦਿਲ 'ਚ ਵੀ ਉਦੋਂ ਬਹੁਤ ਕਿਤੇ ਜ਼ਿਆਦਾ ਮਾਨ ਸਨਮਾਨ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਅੱਗੋਂ ਸਾਡੀਆਂ ਧੀਆਂ, ਬੱਚੀਆਂ, ਸਾਡੀਆਂ ਭੈਣਾਂ ਇਹ ਹਟਾਈਆਂ ਜਾਣ। ਸਾਡੇ ਨਾਲ ਆਹਮੋ ਸਾਹਮਣੇ ਤੁਸੀਂ ਆਓ ਮੇਰੇ ਭਰਾ, ਮੇਰੇ ਵੀਰ, ਅਸੀਂ ਦੇਖਦੇ ਹਾਂ। ਅਸੀਂ ਤੁਹਾਨੂੰ ਪਹਿਲਾਂ ਕਹਿ ਚੁੱਕੇ ਹਾਂ ਕਿ ਅਸੀਂ ਕਿਸੇ ਦੇ ਹੱਥੋਂ ਪਾਈ ਨਹੀਂ ਹੋਵਾਂਗੇ, ਅਸੀਂ ਕਿਸੇ ਕਿਸਮ ਦਾ ਤੁਹਾਡੇ ਅੱਗੇ ਹੱਥ ਨਹੀਂ ਚੱਕਾਂਗੇ। ਚਾਹੇ ਤੁਸੀਂ ਗਿਣ ਕੇ ਡੰਡਿਆਂ ਦੀ ਸਜ਼ਾ ਲਾ ਦਿਓ, ਬਹਿ ਕੇ ਖਾ ਲਾਂਗੇ ਸੜਕ ਤੇ, ਪਰ ਆਹ ਜਿਹੜੀ ਹਰਕਤ ਕਰਦੇ ਹੋ ਇਹ ਬਹੁਤ ਮਾੜੀ ਹੈ। ਇਹ ਸਾਡੀ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਆਹ ਮੀਡੀਆ ਦੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡੇ ਨਾਲ ਇੱਕ ਵੀ ਬੀਬੀ ਨਹੀਂ ਤੇ ਬੀਬੀਆਂ ਨੂੰ ਸਾਡੇ ਅੱਗੋਂ ਹਟਾਇਆ ਜਾਵੇ। ਇਹ ਜਿਹੜੀਆਂ ਗੱਡੀਆਂ ਉਹਨਾਂ ਨੂੰ ਵੀ ਸਾਈਡ ਤੇ ਕੀਤਾ ਜਾਵੇ। ਇਹ ਬੇਨਤੀ ਹੈ, ਦੁਬਾਰਾ ਫੇਰ ਬੇਨਤੀ ਹੈ, ਮੀਡੀਆ ਦੇ ਵੀਰਾਂ ਨੂੰ ਵੀ ਮੈਂ ਕਹੂੰਗਾ ਕਿ ਇਹ ਜਿਹੜੀ ਸਾਡੀ ਵੀਡੀਓ ਇਹ ਚਲਾਈ ਜਾਵੇ ਕਿ ਜਿਹੜੀਆਂ ਬੀਬੀਆਂ ਉਹ ਸਾਡੇ ਅੱਗੋਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਸਾਡੇ ਅੱਗੋਂ ਇਹ ਹਟਾਈਆਂ ਜਾਣ। ਅਸੀਂ ਸਾਡੀਆਂ ਭੈਣਾਂ ਨੂੰ ਵੀ ਬੇਨਤੀ ਕਰਾਂਗੇ ਕਿ ਭੈਣੋ, ਬੀਬੀਓ, ਬੱਚਿਓ, ਤੁਸੀਂ ਪਲੀਜ਼ ਸਾਡੇ ਅੱਗੋਂ ਰਸਤੇ ਚੋਂ ਹਟੋ। ਸਾਡੇ ਨਾਲ ਫਤਿਹ ਸਿੰਘ ਜੀ ਹੋਰੀਂ ਖੜ੍ਹੇ ਹੈ, ਉੱਥੇ ਸਾਡੇ ਧਾਲੀਵਾਲ ਸਾਹਿਬ ਹੋਰੀਂ ਖੜ੍ਹੇ ਨੇ, ਉਹ ਸਾਡੇ ਅੱਗੇ ਆਉਣ, ਅਸੀਂ ਰੱਜ ਕੇ ਉਹਨਾਂ ਦਾ ਸਵਾਗਤ ਕਰਾਂਗੇ, ਉਹਨਾਂ ਤੋਂ ਡੰਡੇ ਵੀ ਖਾਵਾਂਗੇ, ਉਹਨਾਂ ਨਾਲ ਕੋਈ ਹੱਥੋਂ ਪਾਈ ਨਹੀਂ ਕਰਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਹਰਕਤਾਂ ਪ੍ਰਸ਼ਾਸਨ ਨੂੰ ਕਤਈ ਸ਼ੋਭਾ ਨਹੀਂ ਦਿੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਇੱਥੇ ਸੰਯੁਕਤ ਮੋਰਚੇ ਵੱਲੋਂ, ਗੈਰ ਰਾਜਨੀਤਿਕ ਵੱਲੋਂ ਵਿਰੋਧ ਕਰਨ ਆਏ ਹੋ, ਇਹ ਕਿਉਂ ਵਿਰੋਧ ਕਰ ਰਹੇ ਹੋ? ਕੀ ਮਕਸਦ ਹੈ? ਤੁਸੀਂ ਭਾਰੀ ਗਿਣਤੀ 'ਚ ਇੱਥੇ
ਪਹਿਲਾਂ ਤਾਂ ਤੁਹਾਡੀ ਸਾਰੀ ਪ੍ਰੈਸ ਦਾ ਇੱਥੇ ਆਉਣ ਤੇ ਧੰਨਵਾਦ। ਸਾਨੂੰ ਕੋਈ ਚਾਅ ਨਹੀਂਗਾ ਵਿਰੋਧ ਕਰਨ ਦਾ, ਨਾ ਸਾਡੇ ਕੋਲ ਕੋਈ ਟਾਈਮ ਆ। ਆਹ ਮੇਰੇ ਵੀਰ ਕਿਸਾਨ ਜਿਹੜੇ ਖਲੋਤੇ ਆ, ਹਾੜੀ ਦੇ ਦਿਨਾਂ ਦਾ ਟਾਈਮ ਆ, ਕਿਸੇ ਦੀ ਮਸ਼ੀਨ ਲੱਗੀ, ਕਿਸੇ ਦੀ ਤੂੜੀ ਵਾਲੀ ਮਸ਼ੀਨ ਲੱਗੀ, ਕਿਸੇ ਨੇ ਦਾਣੇ ਸੰਭਾਲਣੇ, ਕਿਸੇ ਨੇ ਤੂੜੀ ਸੰਭਾਲਣੀ ਹੈ। ਅਸੀਂ ਮਜਬੂਰੀ ਵੱਸ ਅੱਜ ਇੱਥੇ ਆਏ ਆ। ਜਦੋਂ ਸਾਡੇ ਹੱਕਾਂ ਤੇ ਡਾਕੇ ਪੈਂਦੇ ਆ, ਉਦੋਂ ਇਹ ਧਰਨੇ ਧੁਰਨੇ ਲਾਉਣੇ ਪੈਂਦੇ ਆ, ਕਿਉਂਕਿ ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲਾਂ ਵੀ ਇੱਕ ਸਾਲ ਪੂਰਾ ਅੰਦੋਲਨ ਚੱਲਿਆ ਸੀ, 13 ਮਹੀਨੇ ਚੱਲਿਆ ਸੀ, ਉਸ ਦੇ ਵਿੱਚ 700-800 ਕਿਸਾਨ ਜਿਹੜੇ ਸ਼ਹੀਦ ਵੀ ਹੋਏ ਸੀ। ਉਦੋਂ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਮੋਦੀ ਸਰਕਾਰ ਨੇ ਕਾਨੂੰਨ ਵਾਪਸ ਲੈਣ ਦਾ ਫੈਸਲਾ ਕੀਤਾ ਸੀ ਔਰ ਨਾਲ ਇੱਕ ਵਾਅਦਾ ਕੀਤਾ ਸੀ ਵੀ ਅਸੀਂ MSP ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਔਰ ਨਾਲ ਉਹਨਾਂ ਇਹ ਵੀ ਆਖਿਆ ਸੀ, ਜਿਹੜਾ ਬਿਜਲੀ ਸੋਧ ਬਿੱਲ ਆ,
ਉਹ ਅਸੀਂ ਪਾਸ ਨਹੀਂ ਕਰਾਂਗੇ। ਆਹ ਜਿਹੜੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਉਹ ਬਿਜਲੀ ਸੋਧ ਬਿੱਲ ਇਹਨਾਂ ਨੇ ਪਾਸ ਕਰਕੇ ਉਹਦੇ ਤਹਿਤ ਹੀ ਲਾਏ ਜਾ ਰਹੇ ਆ। ਔਰ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਜਾਂ ਹੋਰ ਕਈ ਮੰਗਾਂ ਸੀ ਜਿਹੜੀਆਂ ਉਦੋਂ ਵਾਅਦੇ ਕੀਤੇ ਸੀ ਇਹਨਾਂ ਨੇ। ਉਸ ਤੋਂ ਬਾਅਦ 2 ਸਾਲ ਲੰਘ ਗਏ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਹੁਣ ਇਲੈਕਸ਼ਨ ਦਾ ਟਾਈਮ ਆਇਆ ਸੀ 13 ਫਰਵਰੀ ਨੂੰ, ਇਹਨਾਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੁਆਰਾ ਕੀਤੀਆਂ ਹੋਈਆਂ ਮੰਗਾਂ ਜਿਹੜੀਆਂ ਐਲਾਨ ਕੀਤੀਆਂ ਸੀ, ਉਹ ਪੂਰੀਆਂ ਨਾ ਹੋਣ ਕਰਕੇ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਅਸੀਂ ਦਿੱਲੀ ਚੱਲੇ ਸੀ। 13 ਫਰਵਰੀ ਨੂੰ ਦਿੱਲੀ ਅਸੀਂ ਜਾਣ ਦਾ ਫੈਸਲਾ ਕੀਤਾ ਸੀ। ਸਾਨੂੰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਰੋਕ ਲਿਆ ਗਿਆ। 21 ਫਰਵਰੀ ਵਾਲੇ ਦਿਨ ਜਿਹੜੀ ਇਹ ਗੰਦੀ ਸਰਕਾਰ ਨੇ ਜਾਂ ਇਸ ਭਾਜਪਾ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੀ, ਉਹ ਹਮੇਸ਼ਾ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਬਣ ਗਿਆ। ਅੱਜ ਤੱਕ ਕਿਸੇ ਸਰਕਾਰ ਨੇ ਆਪਣੇ ਦੇਸ਼ ਦੇ ਲੋਕਾਂ ਤੇ ਜਾਂ ਦੇਸ਼ ਦੇ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਨਹੀਂ ਚਲਾਈਆਂ, ਸਿੱਧੇ ਅੱਥਰੂ ਗੈਸ ਦੇ ਗੋਲੇ ਨਹੀਂ ਛੱਡੇ, ਕੰਧਾਂ ਨਹੀਂ ਕੀਤੀਆਂ, ਛੱਪਾ ਪਾੜ ਕੇ ਸੜਕਾਂ, ਐਡੇ ਐਡੇ ਕਿੱਲ ਨਹੀਂ ਕਿਸੇ ਨੇ ਠੋਕੇ, ਪਰ ਇਹ ਸਰਕਾਰ ਨੇ ਇਹ ਠੋਕੇ। ਕਿਉਂ ਠੋਕੇ? ਸਰਕਾਰ ਨੂੰ ਕੀ ਡਰ ਸੀ? ਅਸੀਂ ਆਪਣੀਆਂ ਹੱਕਾਂ ਵਾਸਤੇ, ਆਪਣੀਆਂ ਮੰਗਾਂ ਵਾਸਤੇ ਜਾ ਰਹੇ ਸੀ, ਪਰ ਇਹ ਸਰਕਾਰ ਨੂੰ ਬਹੁਤ ਵੱਡਾ ਹੰਕਾਰ ਹੋ ਗਿਆ ਕਿ ਸਾਡੀ ਸਰਕਾਰ ਜਿਹੜੀ ਹੈ, ਇਹ ਨਹੀਂ ਜਾਂਦੀ।
ਤੁਸੀਂ ਮਤਲਬ ਇੱਥੇ ਬੀਬੀ ਪਰਮਪਾਲ ਕੌਰ ਆ ਰਹੀ ਹੈ, ਜਿਹੜੀ ਇੱਥੇ ਬੀਜੇਪੀ ਦੀ ਕੈਂਡੀਡੇਟ ਹੈ, ਉਹਦੇ ਨਾਲ ਗੱਲ ਹੀ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਵਿਰੋਧ ਕਰਨਾ ਹੋ ਵੀ ਅਸੀਂ ਉਹਨੂੰ ਇੱਥੇ ਆਉਣ ਹੀ ਨਹੀਂ ਦੇਣਾ?
ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਜਦੋਂ ਸਾਨੂੰ ਇਹਨਾਂ ਦਿੱਲੀ ਨਹੀਂ ਜਾਣ ਦਿੱਤਾ, ਫਿਰ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰ ਲਿਆ ਸੀ ਵੀ ਅਸੀਂ ਇੱਥੇ ਬੈਠ ਕੇ, ਬਾਰਡਰਾਂ ਤੇ ਬੈਠ ਕੇ ਜਾਂ ਆਪਣੇ ਦੇਸ਼ ਦੇ ਪੰਜਾਬ ਦੇ ਵਿੱਚ ਬੈਠ ਕੇ ਇਹਨਾਂ ਦਾ ਵਿਰੋਧ ਕਰਾਂਗੇ।
ਗੱਲ ਹੀ ਕਰਨੀ ਹੈ।
ਇਹ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਨਾ ਮੇਰੀ ਕਾਲ ਹੈ, ਨਾ ਕਿਸੇ ਦੀ ਕਾਲ ਆ। ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਆਪਾਂ ਬੀਜੇਪੀ ਦੇ ਜਿੰਨੇ ਵੀ ਲੀਡਰ ਆਉਣਗੇ, ਚੋਣਾਂ ਦਾ ਵਿੱਚ ਪ੍ਰਚਾਰ ਕਰਨ ਵਾਸਤੇ ਆਉਣਗੇ, ਆਪਾਂ ਉਹਨਾਂ ਦਾ ਵਿਰੋਧ ਕਰਨਾ, ਕਾਲੀਆਂ ਝੰਡੀਆਂ ਵਿਖਾਉਣੀਆਂ ਔਰ ਉਹਨਾਂ ਨੂੰ ਸਵਾਲ ਪੁੱਛਣੇ ਆ, ਬੜੀ ਸ਼ਾਂਤੀ ਦੇ ਨਾਲ ਪੁੱਛਣੇ ਆ, ਕਿਸੇ ਦੇ ਨਾਲ ਕੋਈ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ। ਆਪਾਂ ਉਹਨਾਂ ਨੂੰ ਇਹੀ ਸਵਾਲ ਪੁੱਛਣੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਨੇ ਕਹਿ ਕੇ ਕਿਉਂ ਨਹੀਂ ਪੂਰੀਆਂ ਕੀਤੀਆਂ?
ਕਿੰਨੀਆਂ ਜਥੇਬੰਦੀਆਂ ਅੱਜ ਤੁਹਾਡੇ ਨਾਲ ਜਿਹੜੀਆਂ ਇੱਥੇ ਆਈਆਂ?
ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਨੇ।
ਅੱਜ ਜਿਹੜੀਆਂ
ਜਿਹੜੀਆਂ ਗੈਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨੇ, ਪਰ ਅੱਜ ਜਿਹੜੀਆਂ ਇੱਥੇ ਨੇੜੇ ਨੇੜੇ ਦੇ ਪਿੰਡਾਂ ਦੀਆਂ ਸਾਰੀਆਂ ਜਥੇਬੰਦੀਆਂ ਤਕਰੀਬਨ ਆਈਆਂ ਨੇ ਇੱਥੇ। ਇਹ ਸਾਰੀਆਂ ਜਥੇਬੰਦੀਆਂ ਦਾ, ਭਾਵੇਂ ਜਥੇਬੰਦੀ ਕੋਈ ਵੀ ਹੈ, ਮਕਸਦ ਸਾਰਿਆਂ ਦਾ ਇੱਕੋ ਹੀ ਹੈ, ਕਿਸਾਨ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰਨਾ ਹੈ। ਅਸੀਂ ਕੋਈ ਆਪਦਾ ਕਿਸੇ ਦਾ ਪਰਸਨਲ ਕੰਮ ਨਹੀਂ ਹੈ, ਇਹ ਕਿਸਾਨਾਂ ਦੀ, ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਹੈ। ਅਸੀਂ ਇਸ ਕਰਕੇ ਉਦੋਂ ਹੀ ਫੈਸਲਾ ਕਰ ਲਿਆ ਸੀ ਵੀ ਅਸੀਂ ਇਹਨਾਂ ਦੇ ਭਾਜਪਾ ਦੇ ਜਿੰਨੇ ਵਰਕਰ ਆਉਣਗੇ ਜਾਂ ਜਿੰਨੇ ਇਹਨਾਂ ਦੇ ਨੁਮਾਇੰਦੇ ਆਉਣਗੇ ਜਾਂ ਜਿੰਨੇ ਇਹਨਾਂ ਦੇ ਕੈਂਡੀਡੇਟ ਆਉਣਗੇ, ਉਹਨਾਂ ਨੂੰ ਸਵਾਲ ਇਹ ਜ਼ਰੂਰ ਪੁੱਛਣੇ ਆ, ਪੁੱਛਣੇ ਵੀ ਸ਼ਾਂਤੀ ਦੇ ਨਾਲ, ਅਸੀਂ ਕਿਸੇ ਨਾਲ ਕੋਈ ਉਹ ਹੱਥੋਂ ਪਾਈ ਨਹੀਂ ਕਰਨੀ।
ਪ੍ਰਧਾਨ ਜੀ, ਜਿੰਨੀਆਂ ਵੀ ਕਿਸਾਨ ਯੂਨੀਅਨ ਹੈਗੀਆਂ, ਉਹ ਕਿਸੇ ਨਾ ਕਿਸੇ ਨੇ ਪਾਰਟੀ ਨਾਲ ਤੇ ਜੁੜੀਆਂ ਹੋਣਗੀਆਂ ਲਾਜ਼ਮੀ। ਤੇ ਤੁਸੀਂ ਇਕੱਲੇ ਬੀਜੇਪੀ ਦਾ ਹੀ ਵਿਰੋਧ ਕਰੀ ਜਾਓ ਕਿ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ, ਸਾਰੀਆਂ ਪਾਰਟੀਆਂ ਦਾ ਵਿਰੋਧ ਕਰੋਗੇ?
ਜੇ ਵੇਖੋ ਜੀ, ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਹੈ, ਉਹਦਾ ਜੇ ਉਹ ਸਾਡੇ ਕਿਸਾਨਾਂ ਦੇ ਖਿਲਾਫ ਕੋਈ ਵੀ ਪਾਲਿਸੀ ਲਿਆਉਂਦੀ ਹੈ ਜਾਂ ਕਾਨੂੰਨ ਬਣਾਉਂਦੀ ਹੈ, ਉਹ ਸਾਰੀਆਂ ਦਾ ਹੀ। ਅੱਗੇ ਤੁਸੀਂ ਵੇਖਿਆ ਕਿ ਜਿਹਨਾਂ ਦੇ ਵਿਰੋਧ ਕੀਤੇ ਆ, ਉਸ ਘਰੇ ਬੈਠੇ ਆਰਾਮ ਨਾਲ ਸਾਰੇ ਬੈਠੇ ਕਿ ਨਹੀਂ? ਜਿਹੜੀ ਹੁਣ ਨਵੀਂ ਸਰਕਾਰ ਆਈ ਹੈ, ਜੇ ਉਹ ਕਿਸਾਨਾਂ ਦੇ ਹਿੱਤਾਂ ਦੀ ਗੱਲ ਨਹੀਂ ਕਰੂਗੀ ਤੇ ਉਹਨੂੰ ਵੀ ਕੱਲ੍ਹ ਨੂੰ ਕਿਸਾਨ ਘਰੇ ਬਿਠਾ ਦੇਣਗੇ। ਇਹ ਕਿਸਾਨਾਂ ਦੇ ਜਿਹੜਾ ਇਹ ਵੋਟਾਂ ਦਾ ਇਹ ਸਾਡਾ ਹੱਕ ਆ। ਵੋਟ ਕੋਈ ਵੀ ਕਿਸਾਨ ਕਿਤੇ ਪਾ ਸਕਦਾ, ਇਹਦੇ 'ਚ ਕੋਈ ਪਾਬੰਦੀ ਨਹੀਂ ਹੈਗੀ।
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਕਰਾਉਂਦਾ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ?
ਫਿਰ ਅਸੀਂ ਆਪਦੀ ਮਤਾ ਕਰਕੇ ਅਸੀਂ ਆਪਦੀ ਮਰਜ਼ੀ ਨਾਲ ਗੱਲ ਤਾਂ ਅਸੀਂ ਜ਼ਰੂਰ ਕਰਨੀ ਜੀ। ਗੱਲ ਅਸੀਂ ਕੀਤੇ ਤੋਂ ਬਿਨਾਂ ਪਿਛਾਂਹ ਨਹੀਂ ਜਾਣਾ, ਕਿਉਂਕਿ ਸਾਨੂੰ ਉੱਤੋਂ ਸੰਯੁਕਤ ਕਿਸਾਨ ਮੋਰਚੇ ਦੀ ਹਦਾਇਤ ਆ ਵੀ ਜਿਹੜਾ ਬੰਦਾ ਆਉਂਦਾ, ਇਹਨਾਂ ਦਾ ਕੈਂਡੀਡੇਟ ਕੋਈ ਵੀ ਆਉਂਦਾ, ਉਹਦੇ ਨਾਲ ਗੱਲ ਜ਼ਰੂਰ ਕਰੋ। ਅਸੀਂ ਇਸੇ ਕਰਕੇ ਮਾਈਕ ਤੋਂ ਵਾਰ-ਵਾਰ ਵੱਡੇ ਅਫਸਰਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਆ ਕੇ ਕੋਈ ਅਫਸਰ ਸਾਡੇ ਨਾਲ ਗੱਲ ਕਰੇ। ਜਦੋਂ ਮੈਡਮ ਆਉਣਗੇ ਜਾਂ ਆਪਣਾ ਕੈਂਡੀਡੇਟ ਆਊਗਾ, ਉਹਦੇ ਸਾਡੇ ਨਾਲ ਭਾਵੇਂ 5 ਮਿੰਟ ਹੀ ਗੱਲ ਕਰਾਓ, ਆਉਂਦਿਆਂ ਹੀ ਗੱਲ ਕਰਾਉਣੀ, ਜਾਣ ਲੱਗਿਆ ਨਹੀਂ। ਸਾਡੀ ਆਉਂਦਿਆਂ ਸਾਡੀ ਗੱਲ ਕਰਾ ਦਿਓ ਤਾਂ ਕਿ ਇਹ ਜਿਹੜੇ ਸਾਰੇ ਕਿਸਾਨ ਨੇ ਇਹ ਸੰਤੁਸ਼ਟ ਹੋ ਜਾਣ, ਅਸੀਂ ਉਹਨਾਂ ਨੂੰ ਆਪਣੇ ਸਵਾਲ ਜਵਾਬ ਕਰ ਲਈਏ। ਜੇ ਸਾਡੀ ਇਹਨਾਂ ਨੇ ਗੱਲ ਨਾ ਕਰਾਈ ਤੇ ਫਿਰ ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਣਾ, ਅਸੀਂ ਜਾਣਾ ਨਹੀਂ ਘਰਾਂ ਨੂੰ। ਜੇ ਸਾਡੀ ਗੱਲ ਨਾ ਕਰਾਈ, ਫਿਰ ਅਸੀਂ ਅਗਲੀ ਰਣਨੀਤੀ ਜਿਹੜੀ ਹੈ, ਇਹ ਸਾਰੇ ਕਿਸਾਨ ਰਲ ਕੇ ਫਿਰ ਅਸੀਂ ਧਰਨਾ।
ਕਤਲ ਹੋਏ ਤੇ 8 ਦਿਨ FIR ਹੀ ਨਹੀਂ ਹੋਈ, ਉਹ ਵੀ ਧਰਨੇ ਲਾ ਕੇ ਦਰਜ ਕਰਾਉਣੀ ਪਈ ਹੈ। ਇਹਨਾਂ ਨਾਲ ਜਿਹੜੇ ਸਾਡੇ ਵੀਰ ਖੜੇ ਸਿਕਿਉਰਿਟੀ ਫੋਰਸ ਵਾਲੇ, ਇਹਨਾਂ ਨੂੰ ਇੱਕ ਗੱਲ ਦੱਸ ਦਈਏ, ਇਹ ਜਿਹੜਾ ਸਾਰਾ ਕੰਮ ਚੱਲ ਰਿਹਾ ਨਾ, ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਮੁਤਾਬਕ ਚੱਲ ਰਿਹਾ ਹੈ। ਇਹ ਕੋਈ ਇੱਕ ਛੋਟੇ ਪੱਧਰ ਦਾ ਕੰਮ ਨਹੀਂ ਗਾ, ਕੋਈ ਇੱਕ ਦੇਸ਼ ਦਾ ਕੰਮ ਨਹੀਂ ਗਾ। ਫਰਾਂਸ, ਇਟਲੀ, ਜਰਮਨੀ, ਸਵਿਟਜ਼ਰਲੈਂਡ ਤੱਕ ਇੰਨੇ ਕਿਸਾਨ ਜੇ ਉੱਥੇ ਵਿਰੋਧ ਕਰ ਰਹੇ ਤਾਂ ਇੱਕ ਬਹੁਤ ਵੱਡੇ ਪੱਧਰ ਦਾ ਕੰਮ ਹੈ ਸੰਸਾਰ।
ਆਓ ਇੱਥੇ, ਆਓ ਇੱਥੇ।
ਓਏ, ਇੱਕ ਇੱਕ ਬੰਦੇ ਫੜ ਲਓ ਯਾਰ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਇੱਕ ਇੱਕ ਬੰਦਾ ਫੜ ਲਓ। ਬਾਕੀ ਇੱਥੇ, ਬਾਕੀ ਇੱਥੇ।
ਆ ਗਿਆ।
ਆਇਆ ਫਿਰ ਆਇਆ। ਚੱਲ ਚੱਲ ਯਾਰ ਚੱਲ। ਆਇਆ ਇੱਧਰ ਆਇਓ, ਨਾਲ ਹੋਇਓ, ਨਾਲ ਨਾਲ ਹੋਏ ਨਾਲ।
ਕੀ ਕਰ ਲੈ, ਕੀ ਕਰ ਲੈ, ਕੀ ਕਰ ਲੇਗਾ? ਇਹਦੇ ਚ ਫਸਲ ਕਰੇ ਸੁਣਵੇਗਾ।
ਮੈਨੂੰ ਕਹਿਤਾ ਸੀ ਵੀ ਚੱਲਾਂਗੇ। ਅਸੀਂ ਬੰਦ ਕਰਨਾ। ਜਸਪਾਲ ਵੀਰੇ, ਧਾਲੀਵਾਲ ਸਾਹਿਬ, ਇੱਕ ਵਾਅਦਾ ਲੈ ਲਓ ਮੇਰੇ ਤੋਂ, ਇੱਕ ਵਾਅਦਾ ਲੈ ਲਓ ਧਾਲੀਵਾਲ ਸਾਹਿਬ, ਇੱਕ ਵਾਅਦਾ ਲੈ ਲਓ। ਧਾਲੀਵਾਲ ਸਾਹਿਬ, ਅਸੀਂ ਪਿੱਛੇ ਖੜ ਜਾਂਗੇ ਬੰਦ।
ਬੈਠੋ।
ਯਾਰ, ਅਸੀਂ ਕੁਝ ਵੀ ਨਹੀਂ ਕਰਦੇ, ਕੱਲੇ ਸਵਾਲ ਪੁੱਛਾਂਗੇ। ਮੇਰੇ ਤੇ ਯਕੀਨ ਨਹੀਂ, ਮੇਰੇ ਤੇ ਯਕੀਨ ਨਹੀਂ।
ਪੰਜ ਚਾਰ ਜਣੇ ਆਇਓ, ਕਰਾ ਦਿੰਦੇ। ਚੱਲ ਚੱਲ ਭਗਵਾਨ ਜੀ, ਪੰਜ ਜਣੇ ਚੱਲ ਦੋ, ਪੰਜ ਜਣੇ ਚੱਲ ਦੋ, ਪੰਜ ਜਣੇ ਚੱਲ ਦੋ, ਕੋਈ ਨਹੀਂ, ਕੋਈ ਦਿੱਕਤ ਨਹੀਂ। ਆਪਾਂ ਕੰਮ ਜਾ ਕੇ। ਪੰਜ ਜਣੇ ਕਰ ਦੋ, ਕੋਈ ਨਹੀਂ, ਜਿਹੜੇ ਪੰਜ ਹੈਗੇ। ਪੰਜ ਬੰਦੇ ਚਲੇ ਜਾਓ, ਪੰਜ।
ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ।
ਮੇਰੀਆਂ ਭੈਣਾਂ ਜੋ ਤੁਸੀਂ ਭੈਣਾਂ ਸਾਡੀਆਂ, ਤੁਹਾਡੇ ਅੱਗੇ ਰੁਕੇ, ਸਾਡੇ ਅੱਗੇ ਕੋਈ ਸ਼ੈ ਨਹੀਂ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੈਡਮ, ਬਠਿੰਡਾ ਹਲਕੇ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ। ਬਠਿੰਡਾ ਹਲਕੇ ਦੇ ਕਿਹੜੇ ਐਸੇ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਬੀਜੇਪੀ ਨੇ ਕੀਤਾ ਹੈ ਜਾਂ ਕੀ ਕਰਨ ਜਾ ਰਹੀ ਹੈ ਜਾਂ ਕਿਹੜਾ ਕੁਝ ਕਰਨ ਵਾਲਾ ਰਹਿੰਦਾ? ਮੁੱਦੇ ਕਿਹੜੇ ਲੈ ਕੇ ਅੱਜ ਤੁਸੀਂ ਬਠਿੰਡਾ ਹਲਕੇ ਤੋਂ ਇਲੈਕਸ਼ਨ ਲੜਨ ਜਾ ਰਹੇ ਹੋ?
ਦੇਖੋ, ਬਠਿੰਡਾ ਹਲਕੇ ਦੇ ਵਿੱਚ ਜੋ ਵੀ ਕੁਝ ਹੋਇਆ, ਉਹ ਬੀਜੇਪੀ ਦੇ ਕਾਰਨ ਹੀ ਹੋਇਆ। ਬਠਿੰਡੇ ਦੇ ਵਿੱਚ ਏਮਸ ਬਣਿਆ, ਬੀਜੇਪੀ ਸਰਕਾਰ ਨੇ ਦਿੱਤਾ। ਸੈਂਟਰਲ ਯੂਨੀਵਰਸਿਟੀ ਬਣੀ, ਬੀਜੇਪੀ ਸਰਕਾਰ ਨੇ ਦਿੱਤੀ। ਜਿਹੜਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਉਹ ਵੀ ਬੀਜੇਪੀ ਸਰਕਾਰ ਦਾ ਹੈ। ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਬੀਜੇਪੀ ਸਰਕਾਰ ਦੀਆਂ। ਸੋ ਜਿਹੜਾ ਹੁਣ ਆਪਾਂ ਇੱਥੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਉਹ ਵੀ ਵੈਲਨੈਸ ਸੈਂਟਰ ਦੇ ਨਾਮ ਤੇ ਗ੍ਰਾਂਟ ਸੈਂਟਰਲ ਗਵਰਨਮੈਂਟ ਵੱਲੋਂ ਆਈ ਹੋਈ ਸੀ। ਪ੍ਰੈਗਨੈਂਟ ਮਦਰਸ ਨੂੰ, ਐਡੋਲਸੈਂਟ ਗਰਲਸ ਨੂੰ, ਹਰ ਵਰਗ ਨੂੰ ਗੈਸ ਸਿਲੰਡਰ ਦਿੱਤੇ ਹੈ, ਘਰਾਂ ਵਾਸਤੇ ਪੈਸੇ ਦਿੱਤੇ ਹੈ, ਕਿਸਾਨਾਂ ਨੂੰ ਦੇ ਖਾਤਿਆਂ ਵਿੱਚ ਪੈਸੇ ਪਾਏ ਹੈ। ਸੋ ਸਾਰਾ ਕੁਝ ਬੀਜੇਪੀ ਸਰਕਾਰ ਨੇ ਕੀਤਾ, ਉਹਨਾਂ ਤੋਂ ਬਿਨਾਂ ਹੋਰ ਤਾਂ ਕਿਸੇ ਸਰਕਾਰ ਨੇ ਕੁਝ ਕੀਤਾ ਹੀ ਨਹੀਂ।
ਕਿਸਾਨ ਤੁਹਾਡਾ ਬਹੁਤ ਵੱਡਾ ਵਿਰੋਧ ਕਰ ਰਿਹਾ, ਅੱਜ ਵੀ ਵਿਰੋਧ ਕਰ ਰਿਹਾ, ਫੇਰ ਤੁਸੀਂ ਕਿਵੇਂ ਪ੍ਰਚਾਰ ਕਰੋਗੇ, ਕਿਵੇਂ ਬੂਥ ਲਾਓਗੇ ਤੁਸੀਂ? ਕਿਉਂਕਿ ਤੁਹਾਨੂੰ ਤਾਂ ਘਰ ਘਰ ਦੇ ਵਿੱਚ ਜਾਣਾ ਪੈਣਾ ਹੈ, ਮੁਹੱਲਾ ਮੁਹੱਲਾ, ਗਲੀ ਗਲੀ ਤੁਹਾਨੂੰ ਜਾਣਾ ਪੈਣਾ, ਤੇ ਪਰ ਕਿਸਾਨ ਤਾਂ ਬੜਾ ਵਿਰੋਧ ਕਰ ਰਿਹਾ ਜੀ।
ਕਿਸਾਨ ਬਹੁਤ ਵੱਡਾ ਵਿਰੋਧ ਆਪ ਸਰਕਾਰ ਦਾ ਕਰ ਰਹੇ ਆ। ਤੁਸੀਂ ਖੁੱਡੀਆਂ ਸਾਹਿਬ ਦਾ ਹਾਲ ਦੇਖਿਆ ਹੋਣਾ, ਤੁਸੀਂ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੀਆਂ ਰੈਲੀਆਂ ਦੇਖਿਆ ਹੋਣਾ, ਕਿਵੇਂ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਆ।
ਮਲੂਕਾ ਸਾਹਿਬ ਕਹਿੰਦੇ ਵੀ ਮੈਂ ਤਾਂ ਅਕਾਲੀ ਹੈ, ਤੇ ਕੀ ਤੁਹਾਡੇ ਮਤਲਬ ਸਹੁਰਾ ਸਾਹਿਬ ਆ ਉਹ ਮਲੂਕਾ ਸਾਹਿਬ, ਉਹ ਕੱਲ ਨੂੰ ਤੁਹਾਡੀ ਮਦਦ ਕਰਨਗੇ ਜਾਂ ਉਹ ਤੁਹਾਡਾ ਫੀਲਡ ਦੇ ਵਿੱਚ ਆ ਕੇ ਵਿਰੋਧ ਕਰਨਗੇ?
ਜੋ ਵੀ ਕੈਂਡੀਡੇਟ ਖੜਾ ਹੁੰਦਾ ਹੈ, ਇਸੇ ਉਮੀਦ ਨਾਲ ਖੜਾ ਹੁੰਦਾ ਹੈ ਕਿ ਮੈਨੂੰ ਲੋਕਾਂ ਦੀ ਸਪੋਰਟ ਮਿਲੂਗੀ, ਮੈਨੂੰ ਹਲਕੇ ਦੀ ਸਪੋਰਟ ਮਿਲੂਗੀ, ਮੈਨੂੰ ਸਾਰੇ ਪਰਿਵਾਰ ਦੀ ਸਪੋਰਟ ਮਿਲੂਗੀ। ਮੈਂ ਉਮੀਦ ਕਰਦੀ ਹਾਂ ਮੇਰੀ ਸਪੋਰਟ ਕਰਨਗੇ।
ਤੁਹਾਨੂੰ
ਲੰਬੀ ਹਲਕੇ, ਬਠਿੰਡਾ ਹਲਕੇ ਦੇ ਵਿੱਚ ਬੀਬਾ ਹਰਸਿਮਰਤ ਨਾਲ ਤੁਹਾਡਾ ਮੁਕਾਬਲਾ ਕਿਵੇਂ ਦਾ ਰਹਿਣ ਵਾਲਾ ਹੈ, ਤਾਂ ਤੁਸੀਂ ਉਹਨਾਂ ਦੇ ਮੁਕਾਬਲੇ 'ਚ ਕਿਵੇਂ ਉਹਨਾਂ ਨੂੰ ਫਾਈਟ ਦੋਗੇ?
ਨਹੀਂ, ਮੇਰਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਉਹਨਾਂ ਦੀ ਮੇਰੇ ਨਾਲ ਕੋਈ ਫਾਈਟ ਨਹੀਂ ਹੈਗੀ। ਬੀਜੇਪੀ ਬਹੁਤ ਵੱਡੀ ਮਾਰਜਨ ਨਾਲ ਜਿੱਤੂਗੀ। ਜਿਹੜੀਆਂ ਕੋਈ 5-7% ਵੋਟਾਂ ਰਹਿ ਜਾਣਗੀਆਂ, ਬਾਕੀ ਦੇ ਉਮੀਦਵਾਰ ਆਪਸ ਵੰਡ ਲੈਣਗੇ। ਬੀਬਾ ਹਰਸਿਮਰਤ ਨਾਲ ਕੋਈ ਮੁਕਾਬਲਾ ਨਹੀਂ ਮੇਰਾ, ਮੇਰਾ ਉਹਨਾਂ ਨਾਲ ਕੀ ਮੁਕਾਬਲਾ?
ਮੈਡਮ, ਪਿੱਛੇ ਜਿਹੇ ਭਾਰੀ ਬਾਰਿਸ਼ ਨਾਲ, ਗੜੇਮਾਰੀ ਨਾਲ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ ਤੇ ਪੰਜਾਬ ਸਰਕਾਰ ਵੱਲੋਂ ਕੋਈ ਹਜੇ ਤੱਕ ਉਹਦੀ ਗਿਰਦਾਵਰੀ ਨਹੀਂ ਕਰਾਈ ਗਈ, ਕੋਈ ਉਹਦੀ ਪੁੱਛਗਿੱਛ ਨਹੀਂ ਕੀਤੀ ਗਈ। ਤੁਸੀਂ ਕੀ ਸਰਕਾਰ ਤੱਕ ਇਹ ਗੱਲ ਪਹੁੰਚਾਓਗੇ ਜੀ ਤੇ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਵਾਓਗੇ ਬਣਦਾ ਹੱਕ?
ਡੀਸੀ ਸਾਹਿਬ ਨੂੰ ਕਹਿ ਕੇ ਗਰਦੌਰੀ ਕਰਾਈ ਜਾਵੇ ਜੀ, ਆਹ ਨਾਲ ਦੇ ਪਿੰਡਾਂ ਦੀ ਗੱਲ।
ਹਾਂਜੀ, ਬਿਲਕੁਲ। ਹੁਣ ਇਹ ਕੰਮ ਇਲੈਕਸ਼ਨਾਂ ਤੋਂ ਬਾਅਦ ਹੀ ਪੋਸੀਬਲ ਹੋਊਗਾ, ਪਰ ਕਿਉਂਕਿ ਇੱਥੇ ਆਪ ਸਰਕਾਰ ਸੀ, ਉਹਨਾਂ ਨੂੰ ਇਹ ਕਰਾਉਣਾ ਚਾਹੀਦਾ ਸੀ। ਜੋ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਮੁਰਗੀ ਦਾ, ਅੰਡਿਆਂ ਦਾ, ਸਾਰੇ ਕਾਸੇ ਦਾ ਮੁਆਵਜ਼ਾ ਦੇਵਾਂਗੇ, ਉਹਨਾਂ ਨੂੰ ਦੇਣਾ ਚਾਹੀਦਾ ਸੀ। ਇਸੇ ਕਰਕੇ ਹੀ ਕਿਸਾਨ ਹੁਣ ਆਪ ਦਾ ਵਿਰੋਧ ਕਰ ਰਹੇ ਆ, ਇਸੇ ਕਰਕੇ ਹੀ ਉਹ ਵਾਰ-ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਘੇਰ ਰਹੇ ਆ।
ਕਿੰਨੀਆਂ ਸੀਟਾਂ ਤੁਹਾਨੂੰ ਲੱਗਦਾ ਵੀ ਬੀਜੇਪੀ ਜਿਹੜੀ ਜਿੱਤੂਗੀ, ਕਿਉਂਕਿ ਜਿਹੜੇ ਸਰਵੇ ਦੇ ਮੁਤਾਬਕ 13 ਦੀਆਂ 13 ਸੀਟਾਂ ਤੁਸੀਂ ਜਿੱਤੋਗੇ?
ਸਾਰੀਆਂ ਬੀਜੇਪੀ ਜਿੱਤੂਗੀ। ਬਿਲਕੁਲ, ਬਿਲਕੁਲ।
ਠੀਕ ਹੈ, thank you, ਧੰਨਵਾਦ।